ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ? ਅਸੀਂ ਵੀ ਠੀਕ ਆ। ਤੇ ਅੱਜ ਆਪਾਂ ਕੋਈ ਖਾਸ ਨਹੀਂ, ਮਤਲਬ ਕਿ ਥੋੜਾ ਜਿਹਾ ਡਿਜ਼ਾਈਨ ਆਪਾਂ ਪਾਵਾਂਗੇ ਸਲਾਈਆਂ ਨਾਲ। ਜਿਵੇਂ ਆਪਾਂ ਜਿਵੇਂ ਪਹਿਲਾਂ ਲੋਕ ਸਕਾਰਫ ਨਹੀਂ ਬਣਾਇਆ ਕਰਦੇ ਸੀ, ਸ਼ੁਰੂ ਤੋਂ ਤਿੰਨ ਕੁੰਡਿਆਂ ਤੋਂ ਜਾਲੀ ਪਾਉਂਦੇ ਸੀ, ਸਿਰੇ ਤੱਕ ਜਾਲੀ ਪਾਣ ਪਾਈ ਜਾਣਾ ਉਹਨਾਂ ਨੇ, ਹਨਾ। ਤੇ ਜਾਲੀ ਦੇ ਨਾਲ ਕੁੰਡੇ ਵੱਧਦੇ ਸੀ ਸਾਈਡਾਂ ਚੋਂ, ਸੈਂਟਰ 'ਚ ਜਾਲੀ ਬਣਦੀ ਸੀ, ਸਕਾਰਫ ਬਣਦਾ ਸੀ, ਸਾਈਡ 'ਚ ਤਣੀਆਂ ਲਾ ਦਿਆ ਕਰਦੇ ਸੀ। ਉਵੇਂ ਦੀ ਜਾਲੀ ਆਪਾਂ ਬਣਾਵਾਂਗੇ ਅੱਜ, ਤੇ ਉਹ ਦੱਸਦੇ ਤੁਹਾਨੂੰ ਕਿਵੇਂ ਬਣਦੀ ਆ। ਆਜੋ। ਆ ਦੇਖੋ, ਆਪਾਂ ਤਿੰਨੇ ਕੁੰਡੇ ਪਾਏ ਆ ਇੱਥੇ, ਤਿੰਨ ਕੁੰਡਿਆਂ ਤੋਂ ਹੀ ਸ਼ੁਰੂ ਕਰਾਂਗੇ ਆਪਾਂ, ਠੀਕ ਹੈ। ਪਹਿਲਾ ਕੁੰਡਾ ਆਪਾਂ ਚਲੋ ਕਈ ਤਾਰ ਲੈਂਦੇ ਆ, ਮੈਂ ਤਾਂ ਤੁਹਾਨੂੰ ਦੱਸ ਰਹੀ ਆ, ਕੁੰਡਾ ਤਾਰ ਵੀ ਲੈਂਦੇ ਆ, ਬਣਾ ਵੀ ਲੈਂਦੇ ਆ। ਮੈਂ ਤਾਂ ਚਲੋ ਬਣਾ ਲਿਆ। ਫਿਰ ਆਪਾਂ ਇਹ ਇੱਕ ਬਣਾ ਲਿਆ ਕੁੰਡਾ, ਧਾਗਾ ਕਰਾਂਗੇ ਆਪਾਂ ਅੱਗੇ, ਨਹੀਂ ਨਹੀਂ ਫਿਰ ਇਹ ਸੈਂਟਰ ਤਿੰਨ ਹੈ ਨਾ, ਇਹ ਸੈਂਟਰ ਵਾਲਾ ਹੋ ਗਿਆ, ਇਹਦੇ ਆਪਾਂ ਦੋ ਬਣਾ ਲਾਂਗੇ। ਆ ਦੇਖ, ਫਿਰ ਆਪਾਂ ਧਾਗਾ ਅੱਗੇ ਕਰ ਲਿਆ, ਫਿਰ ਇਹਦੇ ਇੱਕ ਦੇ ਨਾਲੇ ਤਾਂ ਇਹ ਸਿੱਧਾ ਬਣ ਜੂਗਾ ਤੇ ਨਾਲੇ ਆਪਣੀ ਜਾਲੀ ਬਣ ਜੂਗੀ ਇੱਥੇ। ਆ ਦੇ, ਪਹਿਲਾਂ ਤਿੰਨ ਸੀ, ਹੁਣ ਆਪਣੇ ਪੰਜ ਕੁੰਡੇ ਹੋ ਗਏ। ਹੁਣ ਆਪਾਂ ਬੈਕ ਆ ਜਾਈਏ, ਇੱਥੇ ਆਪੇ ਸਾਰੇ ਪੁੱਠੀ ਸਿਲਾਈ ਪਾਵਾਂਗੇ। ਜਿਹੜੇ ਆਪਾਂ ਡਬਲ ਕਰੇ ਕੁੰਡੇ ਸਾਰੇ ਪੁੱਠੇ ਹੀ ਬਣਾ ਲੈਣੇ ਆਪਾਂ ਨੇ। ਤੇ ਫੇਰ ਆਪਾਂ ਸਿੱਧੇ ਵਾਲੇ ਪਾਸੇ, ਪਹਿਲਾਂ ਇੱਕ ਸੀ ਸਿੱਧਾ ਬਣਾਇਆ ਆਪਾਂ ਨੇ, ਹੁਣ ਆਪਾਂ ਦੋ ਬਣਾਵਾਂਗੇ ਕਿਉਂਕਿ ਕੁੰਡਾ ਵੱਧ ਗਿਆ ਨਾ, ਆਪਾਂ ਜਾਲੀ ਪਾਈ ਸੀਗੀ। ਇਹ ਸੈਂਟਰ ਵਾਲਾ ਸਿੱਧਾ, ਫਿਰ ਆਪਾਂ ਅੱਗੇ ਕਰਿਆ ਧਾਗਾ, ਇੱਕ ਦੇ ਦੋ ਬਣਾਏ, ਫੇਰ ਅੱਗੇ ਕਰਿਆ, ਫੇਰ ਇੱਕ ਦੇ ਦੋ ਆ, ਫੇਰ ਆਪਣੀ ਐਵੇਂ ਜਾਲੀ ਬਣੂਗੀ। ਥੋੜਾ ਜਿਹਾ ਹੋਰ ਬਣੇਗਾ, ਫਿਰ ਦਿਖੇਗਾ ਇਹ ਜਾਲੀ ਕਿਵੇਂ ਬਣੀ ਹੈ। ਜਿਵੇਂ ਪਹਿਲਾਂ ਸਕਾਰਫ ਬਣਾਇਆ ਕਰਦੇ ਸੀ, ਕੁੰਡੇ ਵੱਧਦੇ ਜਾਂ ਜਾਂਦੇ ਸੀਗੇ ਉੱਪਰ ਤੱਕ ਸਕਾਰਫ, ਹੁਣ ਤਾਂ ਚਲੋ ਨਹੀਂ ਬੰਨਦੇ ਕੋਈ, ਬਣਾਉਂਦੇ ਉਹੋ ਜਿਹੇ ਸਕਾਰਫ। ਆ ਦੇਖੋ, ਜਾਲੀ ਬਣਨੀ ਸ਼ੁਰੂ ਹੋ ਗਈ। ਫੇਰ ਆਪਾਂ ਸਿੱਧਾ ਬਣਾਇਆ, ਹੁਣ ਤਿੰਨ ਕੁੰਡੇ ਹੋ ਗਏ ਸਿੱਧੇ। ਧਾਗਾ ਅੱਗੇ, ਇਹ ਸੈਂਟਰ ਵਾਲਾ ਜਿਹੜਾ ਸਿੱਧਾ, ਇਹ ਸਿੱਧਾ ਹੀ ਰਹੂਗਾ। ਇਹ ਇਹਨੂੰ ਸਿੱਧਾ ਬਣਾਵਾਂਗੇ, ਜਿਹੜਾ ਧਾਗਾ ਅੱਗੇ ਕਰਾ ਇਹਦੇ ਨਾਲ ਆਪਣਾ ਇੱਕ ਕੁੰਡਾ ਹੋਰ ਵੱਧ ਜਾਊਗਾ। ਫੇਰ ਆਪਾਂ ਅੱਗੇ ਕਰਾਂਗੇ, ਫੇਰ ਐਵੇਂ ਆ ਦੇਖੋ।
ਇੱਥੇ ਆਪਣੀ ਜਾਲੀ ਬਣਦੀ ਜਾ ਰਹੀ ਹੈ, ਕੁੰਡੇ ਵੀ ਵੱਧਦੇ ਜਾ ਰਹੇ ਆ। ਠੀਕ ਹੈ, ਤੇ ਜੇ ਇਹ ਮਤਲਬ ਕਿ ਚਲੋ ਪਤਾ ਤਾਂ ਸਾਰਿਆਂ ਨੂੰ ਹੁੰਦਾ, ਕਈਆਂ ਨੂੰ ਨਹੀਂ ਪਤਾ ਲੱਗਦਾ। ਚਲੋ ਆਪਾਂ ਬਣਾ ਰਹੇ ਹਾਂ, ਤੇ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਕਮੈਂਟ ਕਰਿਓ ਵਧੀਆ ਵਧੀਆ। ਆਹ ਦੇਖੋ, ਆਪਾਂ ਨੇ ਆਹੀ ਸਿਲਾਈ 'ਚ ਐਵੇਂ ਜਾਲੀ ਬਣਾਉਂਦੇ ਜਾਣਾ। ਤੇ ਬਾਕੀ ਸੋਚ ਰਹੇ ਆਪਾਂ, ਪਹਿਲਾਂ ਆਪਾਂ ਇੱਕ ਵਾਰੀ ਇੱਕ ਦੋ ਵਾਰੀ ਲਾਈਵ ਵੀਡੀਓ ਬਣਾਈ ਹੈ ਤੇ ਫਿਰ ਨਹੀਂ ਸੀ ਬਣਾਈ। ਹੁਣ ਸੋਚ ਰਹੇ ਹਾਂ ਸ਼ਾਇਦ ਆਪਾਂ ਕੱਲ ਨੂੰ ਲਾਈਵ ਆਵਾਂਗੇ, ਵੀਡੀਓ ਬਣਾਵਾਂਗੇ। ਤੇ ਸਾਢੇ ਦਸ ਤੋਂ ਸਾਢੇ ਕੁ ਗਿਆਰਾਂ ਵਜੇ ਤੱਕ, ਠੀਕ ਹੈ, ਕੋਸ਼ਿਸ਼ ਕਰਾਂਗੇ। ਪਲੀਜ਼ ਲਾਈਵ 'ਚ ਜੁੜਿਓ ਜਿਹੜੇ ਵੀ ਵੀਡੀਓ ਦੇਖ ਰਹੇ ਨੇ ਭੈਣ ਭਰਾ, ਤੇ ਕੋਸ਼ਿਸ਼ ਕਰਾਂਗੇ ਪੂਰੀ। ਆ ਦੇਖੋ, ਫਿਰ ਆਪਾਂ ਧਾਗਾ ਅੱਗੇ ਕਰਿਆ। ਇਹ ਹੁਣ ਆਪਣੇ ਐਂ ਕੁੰਡੇ ਵੱਧਦੇ ਜਾਣੇ ਆ। ਕੁੰਡੇ ਦੇਖੋ, ਪੁੱਠੀ ਸਿਲਾਈ ਪਾ ਕੇ ਇੱਕ ਹੋਰ ਦਿਖਾ ਦਾਂ। ਜਿੰਨੇ ਆਪਾਂ ਨੇ, ਜੇ ਆਪਾਂ ਕੋਈ ਸਕਾਰਫ ਬਣਾਉਣਾ ਇਹੋ ਜਿਹਾ, ਤਾਂ ਐਂ ਹੀ ਆਪਾਂ ਨੇ ਬਣਾਉਂਦੇ ਜਾਣਾ ਜਿੱਥੇ ਤੱਕ ਆਪਾਂ ਨੂੰ ਚੌੜਾਈ ਚਾਹੀਦੀ ਹੈ ਸਕਾਰਫ ਦੀ, ਹਨਾ। ਤੇ ਜਦੋਂ ਆਪਣੀ ਕੰਪਲੀਟ ਹੋ ਗਈ, ਫਿਰ ਆਪਾਂ ਉੱਪਰ ਪੰਜ ਚਾਰ ਪੰਜ ਸਿਲਾਈਆਂ ਪੁੱਠੀਆਂ ਪਾ ਕੇ ਮੂਹਰੇ ਉਹਨੂੰ ਬੰਦ ਕਰ ਦਾਂਗੇ। ਫਿਰ ਸਾਈਡ ਚੋਂ ਤਣੀਆਂ ਆਪਾਂ ਕੁੰਡੇ ਚੱਕ ਕੇ ਫਿਰ ਬਣਾਉਂਦੇ ਹੁੰਦੇ ਆ, ਹਨਾ। ਆਹ ਦੇਖੋ, ਇਵੇਂ ਆਪਣੇ ਕੁੰਡੇ ਆ ਦੇਖੋ ਵੱਧਦੇ ਜਾਣੇ ਆ ਤੇ ਆ ਜਾਲੀ ਬਣਦੀ ਜਾਊਗੀ। ਆ ਦੇਖੋ, ਸਾਈਡਾਂ 'ਚ ਐਵੇਂ ਐ ਸਾਈਡਾਂ 'ਚ ਕੁੰਡੇ ਵੱਧਦੇ ਜਾਣਗੇ, ਸੈਂਟਰ 'ਚ ਆਪਣੀ ਜਾਲੀ ਬਣਦੀ ਜਾਊਗੀ। ਸਕਾਰਫ ਜਿਵੇਂ ਪਹਿਲਾਂ ਹੁੰਦੇ ਸੀ, ਬਾਕੀ ਤੁਹਾਨੂੰ ਦੇਖ ਕੇ ਪਤਾ ਲੱਗ ਗਿਆ, ਜਿਹਨਾਂ ਨੂੰ ਪਤਾ ਵੀ ਹਾਂ ਐਵੇਂ ਸਕਾਰਫ ਪਹਿਲਾਂ ਹੁੰਦੇ ਸੀਗੇ, ਬਣਾਉਂਦੇ ਸੀਗੇ, ਹਨਾ। ਤੇ ਜੇ ਵਧੀਆ ਲੱਗੀ ਹੋਈ ਵੀਡੀਓ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਦੱਸਿਓ ਕਮੈਂਟ ਕਰਕੇ ਕਿਹੋ ਜਿਹਾ ਲੱਗਿਆ ਤੁਹਾਨੂੰ ਇਹ ਦੱਸਣ ਦਾ ਤਰੀਕਾ, ਠੀਕ ਹੈ। ਤੇ ਬਾਕੀ ਬਹੁਤ ਧੰਨਵਾਦ ਮੇਰੇ ਭੈਣਾਂ ਦਾ, ਕਮੈਂਟ ਕਰਦੇ ਨੇ ਬਹੁਤ ਵਧੀਆ ਵਧੀਆ ਵੀਡੀਓ ਨੂੰ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ ਇਹ ਡਿਜ਼ਾਈਨ। ਤੇ ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਫੇਰ ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਇਸ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ।